ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ farming ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਆ ਬਈ ਮੰਡੀਆਂ ਦੇ ਰੇਟ ਲੈ ਕੇ, ਤੇ ਅੱਜ ਆਪਾਂ ਮੰਡੀ 'ਚੋਂ ਹੀ ਲਾਈਵ ਹੋਏ ਆ ਬਈ, ਤੇ ਤੁਹਾਨੂੰ ਦੱਸਦੇ ਆ ਅੱਜ ਦੀ ਜਿਹੜੀ ਵੀ ਅਪਡੇਟ ਹੈਗੀ ਆ ਰੇਟਾਂ ਦੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ ਅੱਜ ਟੋਹਾਣਾ ਮੰਡੀ ਦੀ ਤਿੰਨ ਹਜ਼ਾਰ ਰੁਪਏ, ਫਿਰ ਆਉਂਦੀ ਹੈ ਸਰਸਾ ਮੰਡੀ ਪੰਦਰਾਂ ਸੌ ਨੌ ਉਨੱਤੀ ਸੌ ਇਕਹੱਤਰ ਰੁਪਏ, ਕਰਨਾਲ ਮੰਡੀ ਅਠਾਈ ਸੌ ਅੱਸੀ ਰੁਪਏ, ਫਿਰ ਆਉਂਦੀ ਹੈ ਜੀ ਯੋਟਾ ਮੰਡੀ ਛੱਬੀ ਸੌ ਸੱਠ ਰੁਪਏ, ਸਮਾਲਖਾ ਮੰਡੀ ਉਨੱਤੀ ਸੌ ਇਕਵੰਜਾ ਰੁਪਏ, ਪਾਣੀਪਤ ਮੰਡੀ ਉਨੱਤੀ ਸੌ ਇਕਹੱਤਰ ਰੁਪਏ, ਫਿਰ ਆਉਂਦੀ ਹੈ ਜੀ ਸਿਰਸਾ ਮੰਡੀ ਅਠਾਈ ਸੌ ਤੇ ਇਕਹੱਤਰ ਰੁਪਏ। ਇਹ ਮਾਰਨਿੰਗ ਦਾ ਰੇਟ ਹੈ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਪੰਜਾਬ ਦੀਆਂ ਮੰਡੀਆਂ ਦੀ, ਤਿੰਨ ਹਜ਼ਾਰ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ ਅੱਜ ਪੰਜਾਬ ਦੀਆਂ ਮੰਡੀਆਂ ਖੇਡੀਆਂ ਜੀ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਜੇ ਅੰਮ੍ਰਿਤਸਰ ਮੰਡੀ ਦੀ, ਉਨੱਤੀ ਸੌ ਇਕਹੱਤਰ ਰੁਪਈਆਂ ਤੋਂ ਲੈ ਕੇ ਇਕੱਤੀ ਸੌ ਤੇ ਦਸ ਰੁਪਈਆਂ ਤੱਕ ਆਪਣੇ ਕੋਲੇ ਮਾਰਨਿੰਗ ਦੀ ਰਿਪੋਰਟ ਸੀਗੀ। ਉਸ ਤੋਂ ਬਾਅਦ ਆਉਂਦੀ ਹੈ ਜੀ ਫਰੀਦਕੋਟ ਮੰਡੀ ਇਕੱਤੀ ਸੌ ਅੱਸੀ ਰੁਪਏ, ਫਿਰ ਆਉਂਦੀ ਹੈ ਜੀ ਅੱਗੇ ਫਿਰੋਜ਼ਪੁਰ ਮੰਡੀ ਤਿੰਨ ਹਜ਼ਾਰ ਰੁਪਏ, ਪਾਤੜਾਂ ਮੰਡੀ ਇਕੱਤੀ ਸੌ ਦਸ ਰੁਪਏ, ਕੋਟਕਪੂਰਾ ਮੰਡੀ ਇਕੱਤੀ ਸੌ ਵੀਹ ਰੁਪਏ, ਫਿਰ ਆਉਂਦੀ ਹੈ ਸਮਾਲਖਾ ਮੰਡੀ ਇਕੱਤੀ ਸੌ ਰੁਪਏ, ਫਾਜ਼ਿਲਕਾ ਮੰਡੀ ਇਕੱਤੀ ਸੌ ਤੇ ਦਸ ਰੁਪਏ। ਉਸ ਤੋਂ ਬਾਅਦ ਆਉਂਦੀ ਟੋਹਾਣਾ ਮੰਡੀ ਤਿੰਨ ਹਜ਼ਾਰ ਅੱਸੀ ਰੁਪਏ, ਸੋਨੀਪਤ ਮੰਡੀ ਤਿੰਨ ਹਜ਼ਾਰ ਨੱਬੇ ਰੁਪਏ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਕਣਕ ਦੇ ਰੇਟਾਂ ਦੀ। ਕਣਕ ਦੇ ਜਿਹੜੇ ਅੱਜ ਦੇ ਰੇਟ ਰਹੇ ਆ ਬਾਈ, ਅਠਾਈ ਸੌ ਤੇ ਪੱਚੀ ਰੁਪਏ ਸਿਰਾ ਰਿਹਾ ਅੱਜ ਦੀ ਮਾਰਕੀਟ ਦਾ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਪੰਜਾਬ ਮਾਰਕੀਟ ਦੀ, ਸਾਢੇ ਪੱਚੀ ਸੌ ਤੋਂ ਲੈ ਕੇ ਛੱਬੀ ਸੌ ਸੱਤਰ ਰੁਪਈਆਂ ਤੱਕ ਅੱਜ ਪੰਜਾਬ ਮਾਰਕੀਟ ਖੇਡੀ ਹੈ ਜੀ। ਓਵਰਆਲ ਮਾਰਕੀਟ ਸਟੈਂਡ ਬਾਏ ਤੇ ਆ ਬਾਈ, ਕੋਈ ਵਧਾ ਨਹੀਂ, ਕੋਈ ਘਟਾ ਨਹੀਂ, ਵੀ ਆਪਾਂ ਐ ਕਹਿੰਦੇ ਵੀ ਦੋ ਸੌ ਰੁਪਿਆ ਅਪ ਡਾਊਨ ਹੋਈ ਜਾਂਦਾ। ਜਿਹੜਾ ਵੱਡੀ ਟ੍ਰੇਡ ਦੇ ਵਿੱਚ ਦੋ ਸੌ ਰੁਪਿਆ ਅਪ ਡਾਊਨ ਹੈ, ਲੋਕਲ ਮਾਰਕੀਟ ਦੇ ਵਿੱਚ ਪੰਜਾਹ ਪਚਵੰਜਾ ਰੁਪਈਆਂ ਦੀ, ਕਿਤੇ ਪੰਜਾਹ ਵਧ ਜਾਂਦੇ ਆ, ਕਿਤੇ ਪੰਜਾਹ ਘਟ ਜਾਂਦੇ ਆ। ਕੋਈ ਐ ਨਹੀਂ ਆਪਾਂ ਕਹਿ ਸਕਦੇ ਕੋਈ ਬਾਹਲਾ ਫਰਕ ਹੋਵੇ। ਸੋ ਹਾਲ ਦੀ ਘੜੀ ਸਟੈਂਡ ਬਾਏ ਤੇ ਆ ਮਾਰਕੀਟ, ਕੋਈ ਵੱਡਾ ਫਰਕ ਨਹੀਂਗਾ। ਇਹ ਰੇਟ ਜਿਹੜੇ ਹੁਣ ਮਿਲਣਗੇ ਨਾ, ਜੇ ਕਈ ਆਖੀ ਜਾਂਦੇ ਕਣਕ ਦਾ ਰੇਟ, ਕਣਕ ਦਾ ਰੇਟ ਹਾਲ ਦੀ ਘੜੀ ਨਹੀਂ ਵਧ ਰਿਹਾ। ਕਣਕ ਦਾ ਰੇਟ ਜਿੰਨਾ ਚਿਕਰ ਆਪਣਾ ਸੀਜ਼ਨ ਚੱਲਣਾ ਹੈ ਕਣਕ ਬਿਜਾਈ ਦਾ, ਓਨਾ ਚਿਕਰ ਸਟੇਬਲ ਰਹੂਗਾ। ਉਹ ਤੋਂ ਬਾਅਦ ਜਦੋਂ ਪਤਾ ਲੱਗ ਗਿਆ ਵੀ ਹਾਂ ਇੰਨੀ ਕਣਕ ਸਟਾਕ ਦੇ ਵਿੱਚ ਹੈ ਤੇ ਇੰਨੀ ਖਰਾਬ ਹੋ ਰਹੀ ਹੈ, ਜਾਂ ਕਿਉਂਕਿ ਕਰਨਾਲ ਬੰਟ ਦੀ ਬਹੁਤ ਵੱਡੀ ਸਮੱਸਿਆ ਇਸ ਵਾਰ, ਜੋ ਜਰਮੀਨੇਸ਼ਨ 'ਚ ਪ੍ਰੋਬਲਮ ਆ ਗਈ, ਕਣਕ ਘਟੂਗੀ, ਠੀਕ ਹੈ, ਉਹਦੇ ਕਰਕੇ ਰੇਟ ਵਧਣਗੇ। ਸੋ ਹਾਲ ਦੀ ਘੜੀ ਜਿਨ੍ਹਾਂ ਕੋਲੇ ਪਈ ਹੈ, ਤੁਸੀਂ ਵੇਟ ਐਂਡ ਵਾਚ the condition ਕਰ ਸਕਦੇ ਆ। ਬਾਕੀ ਵਪਾਰ ਦੇ ਵਿੱਚ ਕੋਈ ਐ ਨਹੀਂ ਹੁੰਦਾ ਬਈ, ਬਹੁਤ ਤਰ੍ਹਾਂ ਦੇ ਉਤਰਾਅ ਚੜ੍ਹਾਅ ਆਉਂਦੇ ਆ। ਅੱਗੇ ਗੱਲ ਕਰਦੇ ਹਾਂ ਸਰੋਂ ਦੀ, ਛਿਹੱਤਰ ਸੌ ਦਸ ਰੁਪਈਆ ਅੱਜ ਦਾ ਰੇਟ ਹੈ ਜੀ ਟੌਪ। ਜੇ ਪੰਜਾਬ ਮਾਰਕੀਟ ਦੀ ਗੱਲ ਕਰੀਏ, ਉੱਥੇ ਸਟੇਬਲ ਬਣੀ ਹੋਈ ਹੈ ਉਣਹੱਤਰ ਸੌ ਤੇ ਅੱਸੀ ਰੁਪਈਆਂ ਤੱਕ ਜੀ, ਬਾਹਠ ਸੌ ਤੋਂ ਲੈ ਕੇ ਉਨੱਤੀ ਸੌ ਉਣਹੱਤਰ ਸੌ ਅੱਸੀ ਰੁਪਏ ਜੀ। ਇਹ ਸੀਗੇ ਬਈ ਅੱਜ ਦੇ ਰੇਟ। ਜੇ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।